ਇੰਡੀਆ ਦੇ ਵਿੱਚ ਇੰਡੀਆ ਜਿੱਥੇ ਵੀ ਜਾਂਦੀ ਹੈ, ਉੱਥੇ ਮੈਂ ਜਾਂਦਾ ਹਾਂ ਤੇ ਬਹੁਤ ਹੀ ਵਧੀਆ ਲੱਗਦਾ ਇੰਡੀਅਨ ਟੀਮ ਨੂੰ ਸਪੋਰਟ ਕਰਨ ਲਈ। ਇਹ ਤਾਂ ਸਾਡਾ ਹੋਮ ਗਰਾਊਂਡ ਹੈ ਤੇ ਫਸਟ T20 ਇੱਥੇ ਇੰਟਰਨੈਸ਼ਨਲ ਖੇਡੇ ਜਾ ਰਹੇ ਸਟੇਡੀਅਮ 'ਚ, ਤੇ ਬਸ ਵੱਧ ਚੜ੍ਹ ਕੇ ਸਾਰੇ ਆਓ ਤੇ ਇੰਡੀਅਨ ਟੀਮ ਨੂੰ ਸਪੋਰਟ ਕਰੋ।
ਹੁਣ ਤਾਂ ਪਲੇਅਰ ਵੀ ਤੁਹਾਨੂੰ ਜਾਣਨ ਲੱਗੇ ਹੋਣਗੇ, ਪਛਾਣਦੇ ਹੋਣਗੇ।
ਬਿਲਕੁਲ, ਕਿਉਂਕਿ ਬਹੁਤ ਸਮੇਂ ਟੀਮ ਇੰਡੀਆ ਨਾਲ ਗੁਜ਼ਾਰ ਚੁੱਕੇ, 18 ਸਾਲ ਲਗਭਗ ਮੈਨੂੰ ਹੋ ਚੁੱਕੇ ਹੈ ਟੀਮ ਇੰਡੀਆ ਦੇ ਜਿੱਥੇ ਵੀ ਮੈਚ ਹੁੰਦੇ, ਲੇਕਿਨ ਜਿਹੜੀ ਟਿਕਟਸ ਮੈਨੂੰ ਦਿੰਦੇ ਉਹ ਧੋਨੀ ਸਰ ਹੀ ਦਿੰਦੇ ਨੇ। ਜਿੱਥੇ ਵੀ ਮੈਚਿਸ ਹੁੰਦੇ ਇੰਡੀਅਨ ਟੀਮ ਦੇ, ਉੱਥੇ ਮੈਂ ਪਹੁੰਚਦਾ ਤੇ ਬਸ ਇਹੀ ਹੈ, ਟੀਮ ਇੰਡੀਆ ਜਿੱਦਾਂ ਪਰਫਾਰਮ ਕਰ ਰਹੀ ਹੈ, ਕਿਉਂਕਿ ਵਰਲਡ ਕੱਪ ਤੋਂ ਪਹਿਲਾਂ ਇਹ ਦੋ ਸੀਰੀਜ਼ ਮਿਲੂਗੀ ਟੀਮ ਇੰਡੀਆ ਨੂੰ T20 ਦੀ, ਉਸ ਤੋਂ ਬਾਅਦ ਵਰਲਡ ਕੱਪ ਸਟਾਰਟ ਹੋਊਗਾ। ਤੇ ਟੀਮ ਇੰਡੀਆ ਜਿੱਦਾਂ ਟੀਮ ਇੰਡੀਆ ਨੇ ਆਪਣੀ ਟੀਮ ਬਣਾਈ ਹੈ, ਕਿਉਂਕਿ ਪਰਫਾਰਮੈਂਸ ਬਹੁਤ ਬੈਟਰ ਹੈ ਔਰ ਜਿਹੜੀ ਟੀਮ ਹੈਗੀ team India the, bowling line up, batting line up ਤੇ ਬਹੁਤ ਪਰਫੈਕਟ ਟੀਮ ਹੈ। ਔਰ
ਧੋਨੀ ਦਾ ਤੁਸੀਂ ਨੇ ਜ਼ਿਕਰ ਕੀਤਾ, ਜਦੋਂ ਮਿਲਦੇ ਨੇ ਕੀ ਕਹਿੰਦੇ ਨੇ ਅਕਸਰ ਉਹ?
ਬਿਲਕੁਲ, ਹਮੇਸ਼ਾ ਹਾਲ ਚਾਲ ਪੁੱਛਦੇ ਆ, ਕੋਈ ਪ੍ਰੋਬਲਮ ਤਾਂ ਨਹੀਂ ਹੋ ਰਹੀ। ਮੈਂ ਕਿਹਾ ਨਹੀਂ ਸਰ।
ਪੰਜਾਬੀਆਂ ਨਾਲ ਪਿਆਰ ਕਰਦੇ ਨੇ?
ਬਿਲਕੁਲ ਪਿਆਰ ਕਰਦੇ ਨੇ, ਕਿਉਂਕਿ ਹਮੇਸ਼ਾ ਪੰਜਾਬ ਆਉਂਦੇ, ਬਹੁਤ ਪਿਆਰ ਮਿਲਦਾ, ਸਨਮਾਨ ਮਿਲਦਾ ਉਹਨਾਂ ਨੂੰ ਤੇ ਬਹੁਤ ਪਸੰਦ ਕਰਦੇ ਪੰਜਾਬ ਨੂੰ, ਪੰਜਾਬ ਦਾ ਖਾਣਾ, ਕਲਚਰ, ਤੇ ਹਮੇਸ਼ਾ ਪੰਜਾਬ ਬਾਰੇ ਪੁੱਛਦੇ ਰਹਿੰਦੇ। ਜਦ ਮੈਂ ਉਹਨਾਂ ਦੇ ਘਰੇ ਜਾਂਦਾ ਤੇ ਸਾਰੀ ਚੀਜ਼ਾਂ ਪੁੱਛਦੇ ਨੇ। ਬਟ ਇਹ ਹੈ, ਇੰਡੀਅਨ ਟੀਮ ਲਈ ਉਹ ਧੋਨੀ ਸਰ ਬਹੁਤ ਕੁਝ ਕਰਕੇ ਗਏ ਹੈ, ਤਿੰਨ ICC trophy Hindustan ਨੂੰ ਜਿਤਾ ਕੇ ਗਏ ਹੈ ਤੇ ਹੁਣ ਇੰਟਰਨੈਸ਼ਨਲ ਉਹ ਖੇਡਦੇ ਨਹੀਂ ਹੈ, ਬਸ ਇੱਕ ਫਾਰਮੈਟ ਖੇਡਦੇ ਆ IPL, ਤੇ ਉਹਨਾਂ ਦੇ ਨਾਲ ਮੈਂ ਸਪੋਰਟ ਕਰਦਾ IPL ਜਾ ਕੇ।
ਇਦਾਂ ਨਹੀਂ ਲੱਗਦਾ ਕਿ ਜਲਦੀ ਉਹਨਾਂ ਨੇ ਰਿਟਾਇਰਮੈਂਟ ਲੈ ਲਈ, ਹਲੇ ਲੈਣੀ ਸੀ ਚਾਹੀਦੀ?
ਦੇਖੋ, ਫੈਨ ਉਹਨਾਂ ਦੇ ਇੰਨੇ ਹੈ, ਲੱਖੋਂ ਕਰੋੜੋਂ ਫੈਨ ਹੈ, ਫੈਨਸ ਤਾਂ ਇਹੀ ਚਾਹੂੰਗੇ ਉਹ ਖੇਡਣ ਤੇ ਹਲੇ ਵੀ ਖੇਡਣ, ਬਟ ਉਹ ਹੈ ਇੰਡੀਅਨ ਟੀਮ ਦਾ ਫਿਊਚਰ ਉਹ ਰੈਡੀ ਕਰਕੇ ਗਏ ਹੈ। ਵਿਰਾਟ ਕੋਹਲੀ, ਰੋਹਿਤ ਸ਼ਰਮਾ, ਜਿੱਦਾਂ ਦੇ ਕੱਟਰ ਪਲੇਅਰ ਉਹ ਛੱਡ ਕੇ ਗਏ ਹੈ ਤੇ ਉਹ ਅੱਜ ਹਿੰਦੁਸਤਾਨ ਨੂੰ ਟਰੋਫੀਆਂ ਜਿਤਾ ਰਹੇ ਨੇ, ਵਰਲਡ ਕੱਪ ਜਿਤਾ ਰਹੇ ਨੇ। ਤੇ ਬਸ ਇਹੀ ਹੈ, ਕਪਤਾਨ ਦਾ ਰੂਪ ਹੁੰਦਾ ਦੂਜੇ ਪਲੇਅਰ ਦੇ ਵਿੱਚ ਆਪਣੀ ਕਪਤਾਨੀ ਦੇਖਣ ਦਾ, ਤੇ ਉਹ ਧੋਨੀ ਸਰ ਛੱਡ ਕੇ ਗਏ।
ਆਪਣੇ ਅੰਦਾਜ਼ ਦੇ ਵਿੱਚ ਸਪੋਰਟ ਕਰੋ ਭਾਰਤ ਦੀ, ਆਪਣੇ ਅੰਦਾਜ਼ ਦੇ ਵਿੱਚ।
ਬਿਲਕੁਲ ਅੰਦਾਜ਼ ਦੇ ਵਿੱਚ ਕਰਾਂਗੇ।
ਦੇਖੋ ਤੁਸੀਂ।
जीतेगा भाई जीतेगा, इंडिया जीतेगा, भारत माता की जय। India, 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 come on India, Bharat ਮਾਤਾ ਕੀ ਜੈ। ਚੱਕ ਦੇ।
ਸੋ ਸਾਡੇ ਨਾਲ ਇੱਕ ਹੋਰ ਸ਼ਖਸ ਨੇ, ਤੁਸੀਂ ਜ਼ਰਾ ਧਿਆਨ ਨਾਲ ਦੇਖੋ ਦਾੜ੍ਹੀ ਇਹਨਾਂ ਦੀ ਕਿਵੇਂ, ਮਤਲਬ ਇੱਕ ਤਿਰੰਗੇ ਦੇ ਰੂਪ ਦੇ ਵਿੱਚ ਹਨਾ, ਤਿੰਨ ਰੰਗ ਹੁੰਦੇ ਨੇ, ਉਹ ਤਿੰਨੇ ਰੰਗ ਇਹਨਾਂ ਦੀ ਦਾੜ੍ਹੀ ਤੇ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਬਹੁਤ ਵੱਡੇ ਫੈਨ ਲੱਗ ਰਹੇ ਹੋ ਤੁਸੀਂ।
जी सर, मैं टीम इंडिया का बहुत बड़ा फ़ैन हूँ। पहले मैं विराट सर को चेयरअप करता था बॉडी पेंट करके। अब मैं क्या नाम है, विराट सर की तरह दाढ़ी रखने लग रहा था, तो मैंने कहा दाढ़ी मेरे को हटानी नहीं है, इस पर एक्सपेरिमेंट किया जाए। तो मैंने इसको तिरंगे के रंग में अपनी दाढ़ी मूछ को रख के पूरी टीम इंडिया को, एक अकेले प्लेयर को नहीं, पूरी टीम इंडिया की सपोर्ट के लिए, क्योंकि पूरी टीम इंडिया को सपोर्ट चाहिए हम जैसे फैंस को।